ਕਦੇ ਪੈਸੇ ਜੋੜਨ ਦੇ ਲਈ ਧੋਤੀਆਂ ਸੀ ਕਾਰਾਂ, ਪਰ ਅੱਜ ਪੰਜਾਬੀ ਇੰਡਸਟਰੀ ਹੀ ਨਹੀਂ ਸਗੋਂ ਹਿੰਦੀ ਜਗਤ 'ਚ ਵੀ ਬਣਾਇਆ ਵੱਡਾ ਨਾਮ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਉਸ ਗਾਇਕ ਦੀ ਜਿਸ ਨੇ ਬਹੁਤ ਹੀ ਪਿਆਰੇ ਖੂਬਸੂਰਤ ਗੀਤ ਪੰਜਾਬੀ ਇੰਡਸਟਰੀ ਨੂੰ, ਲੋਕਾਂ ਨੂੰ, ਆਪਣੇ ਫੈਨਸ ਨੂੰ ਦਿੱਤੇ ਆ। ਅੱਜ ਇਹ ਗਾਇਕ ਜੋ ਆ ਉਸ ਮੁਕਾਮ ਤੇ ਆ ਜਿੱਥੇ ਹਿੰਦੀ ਸਿਨੇਮਾ ਦੇ ਵਿੱਚ ਵੀ ਲੋਕ ਇਹਨਾਂ ਦੇ ਗੀਤਾਂ ਨੂੰ ਸੁਣਨਾ ਪਸੰਦ ਕਰਦੇ ਆ। ਇੱਥੋਂ ਤੱਕ ਗੀਤਾਂ ਤੱਕ ਹੀ ਨਹੀਂ ਬਲਕਿ ਹਿੰਦੀ ਫਿਲਮਾਂ ਦੇ ਵਿੱਚ ਵੀ Salman Khan ਦੇ ਆਪੋਜ਼ਿਟ ਵੀ ਇਹ ਐਕਟਰ ਸਿੰਗਰ ਨਜ਼ਰ ਆ ਚੁੱਕੇ ਆ। ਇਹਨਾਂ ਦੀ ਗੱਲ ਕਰੀਏ ਤਾਂ ਇਹਨਾਂ ਦੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਸਟਰਗਲ ਰਿਹਾ। ਇਹਨਾਂ ਨੂੰ ਗਾਇਕੀ ਦਾ ਸ਼ੌਂਕ ਕਿਹਾ ਜਾਂਦਾ ਹੈ ਕਿ ਸ਼ੁਰੂ ਤੋਂ ਹੀ ਸੀਗਾ। ਤੇ ਮੈਂ ਗੱਲ ਕਰ ਰਹੀ ਹਾਂ ਪੰਜਾਬੀ ਇੰਡਸਟਰੀ ਦੇ ਗਾਇਕ Jassie Gill ਦੀ, ਜਿਨ੍ਹਾਂ ਦਾ ਜਨਮ ਛੱਬੀ ਨਵੰਬਰ ਉੱਨੀ ਸੌ ਅਠਾਸੀ ਨੂੰ ਖੰਨਾ ਦੇ ਵਿੱਚ ਹੋਇਆ ਸੀ। Jassie Gill ਦਾ ਅਸਲੀ ਨਾਮ ਜਸਦੀਪ ਸਿੰਘ ਗਿੱਲ ਹੈ। ਹਾਲਾਂਕਿ ਇੰਡਸਟਰੀ ਦੇ ਵਿੱਚ Jassie Gill ਨੂੰ ਆਪਣੀ ਪਹਿਚਾਣ ਬਣਾਉਣ ਦੇ ਲਈ ਕਾਫੀ ਸਟਰਗਲ ਕਰਨਾ ਪਿਆ ਸੀਗਾ। ਪੰਜਾਬੀ ਮਿਊਜ਼ਿਕ ਇੰਡਸਟਰੀ ਹੀ ਨਹੀਂ ਬਲਕਿ ਬਾਲੀਵੁੱਡ ਦੇ ਵਿੱਚ ਵੀ ਉਹਨਾਂ ਦਾ ਸਫ਼ਰ ਕਾਫੀ ਲੰਬਾ ਰਿਹਾ। Jassie Gill ਨੂੰ ਪੰਜਾਬੀ ਇੰਡਸਟਰੀ 'ਚ ਕਾਫੀ ਸਾਲ ਹੋ ਚੁੱਕੇ ਹੈ। ਮਿਊਜ਼ਿਕ ਦਾ ਉਹਨਾਂ ਨੂੰ ਬਚਪਨ ਤੋਂ ਹੀ ਸ਼ੌਂਕ ਸੀਗਾ, ਇਸੇ ਲਈ ਉਹਨਾਂ ਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਪੰਜਾਬੀ ਇੰਡਸਟਰੀ 'ਚ ਡੈਬਿਊ ਕੀਤਾ। ਐਲਬਮ ਸੀ ਬੈਚਮੇਟ। ਇਸ ਦੇ ਪਹਿਲੇ ਹੀ ਗਾਣੇ ਨੇ Jassie Gill ਨੂੰ ਸਟਾਰ ਬਣਾ ਦਿੱਤਾ ਸੀ। ਇਸੇ ਲਈ ਉਹਨਾਂ ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਵੇਖਿਆ ਤੇ ਮਿਊਜ਼ਿਕ ਦੇ ਕਾਮਯਾਬ ਹੋਣ ਤੋਂ ਬਾਅਦ ਉਹਨਾਂ ਨੇ ਪੰਜਾਬੀ ਫਿਲਮਾਂ ਦੇ ਵਿੱਚ ਵੀ ਕਦਮ ਰੱਖਿਆ। ਇਸ ਤੋਂ ਬਾਅਦ ਉਹਨਾਂ ਨੇ ਹਿੰਦੀ ਸਿਨੇਮਾ ਦੇ ਵਿੱਚ ਵੀ ਆਪਣੀ ਕਿਸਮਤ ਅਜ਼ਮਾਉਣ ਦੀ ਸੋਚੀ। ਉਹਨਾਂ ਨੇ ਫਿਲਮ ਹੈਪੀ ਫਿਰ ਭਾਗ ਜਾਏਗੀ ਦੇ ਨਾਲ ਹਿੰਦੀ ਸਿਨੇਮਾ ਦੇ ਵਿੱਚ ਡੈਬਿਊ ਕੀਤਾ। ਇਸ ਤੋਂ ਬਾਅਦ ਉਹਨਾਂ ਨੇ ਬਾਲੀਵੁੱਡ ਦੇ ਵਿੱਚ ਪੰਗਾ ਗਰਲ ਯਾਨੀ ਕਿ ਕੰਟਰੋਵਰਸੀ ਕੁਈਨ ਕੰਗਨਾ ਰਣੌਤ ਦੇ ਨਾਲ ਵੀ ਫਿਲਮ ਪੰਗਾ ਦੇ ਵਿੱਚ ਨਜ਼ਰ ਆਏ ਸੀਗੇ। ਇਸ ਦੇ ਵਿੱਚ ਉਹਨਾਂ ਨੇ ਕੰਗਨਾ ਰਣੌਤ ਦੇ ਹਸਬੈਂਡ ਦਾ ਕਿਰਦਾਰ ਕੀਤਾ ਸੀਗਾ। ਇਸ ਫਿਲਮ ਦੇ ਵਿੱਚ ਉਹਨਾਂ ਦੇ ਕਿਰਦਾਰ ਨੂੰ ਕਾਫੀ ਪਸੰਦ ਕੀਤਾ ਗਿਆ ਸੀਗਾ। ਆਪਣੀ ਅਸਫਲਤਾ ਦਾ ਸਵਾਦ ਚੱਖਣ ਤੋਂ ਬਾਅਦ Jassie Gill ਨੇ ਤਿੰਨ ਸਾਲ ਤੱਕ ਕੜੀ ਮਿਹਨਤ ਕੀਤੀ। ਬਹੁਤ ਘੱਟ ਲੋਕ ਜਾਣਦੇ ਹੋਣਗੇ ਕਿ ਮਨੋਰੰਜਨ ਜਗਤ ਦੇ ਵਿੱਚ ਆਪਣਾ ਸਿੱਕਾ ਚਲਾਉਣ ਵਾਲੇ Jassie Gill ਪਹਿਲੇ car wash ਕਰਨ ਦਾ ਕੰਮ ਕਰਦੇ ਸੀ। ਦਰਅਸਲ ਆਪਣਾ ਮਿਊਜ਼ਿਕ ਐਲਬਮ ਰਿਲੀਜ਼ ਕਰਨ ਦੇ ਲਈ ਉਹਨਾਂ ਨੂੰ ਕਾਫੀ ਪੈਸੇ ਦੀ ਜ਼ਰੂਰਤ ਸੀਗੀ। ਇਸ ਦੇ ਲਈ ਉਹਨਾਂ ਨੇ ਆਸਟ੍ਰੇਲੀਆ ਦੇ ਵਿੱਚ ਆਪਣੀ ਭੈਣ ਦੇ ਕੋਲ ਗਏ, ਜਿੱਥੇ ਉਹਨਾਂ ਨੇ ਤਿੰਨ ਮਹੀਨਿਆਂ ਤੱਕ car wash ਦਾ ਕੰਮ ਕੀਤਾ। ਉਹਨਾਂ ਦੀ ਅਗਰ ਪਰਸਨਲ ਜ਼ਿੰਦਗੀ ਦੀ ਗੱਲ ਕਰੀਏ ਤੇ ਉਹ ਮੈਰਿਡ ਨੇ। ਹਾਲਾਂਕਿ ਆਪਣੀ ਬੇਟੀ ਦੀ, ਆਪਣੀ ਪਤਨੀ ਦੀਆਂ ਤਸਵੀਰਾਂ ਉਹ ਅਕਸਰ ਸੋਸ਼ਲ ਮੀਡੀਆ ਉੱਤੇ ਸ਼ੇਅਰ ਕਰਦੇ ਨੇ। Jassie Gill ਦੀ ਪਤਨੀ ਦਾ ਨਾਮ ਰੁਪਿੰਦਰ ਕੌਰ ਹੈ ਤੇ Jassie Gill ਤੇ ਉਹਨਾਂ ਦੀ ਵਾਈਫ ਰੁਪਿੰਦਰ ਦੀ ਮੁਲਾਕਾਤ ਕਾਲਜ ਦੇ ਵਿੱਚ ਪੜ੍ਹਦੇ ਦੌਰਾਨ ਹੋਈ ਸੀ, ਜਿੱਥੇ ਉਹਨਾਂ ਦੀ ਲਵ ਸਟੋਰੀ ਸ਼ੁਰੂ ਹੋਈ ਸੀ। ਆਪਣੇ ਕਰੀਅਰ ਦੇ ਦੌਰਾਨ Jassie Gill ਨੇ ਬਹੁਤ ਹਿੱਟ ਗੀਤ ਦਿੱਤੇ ਨੇ, ਜਿਨ੍ਹਾਂ ਨੂੰ ਅੱਜ ਵੀ ਲੋਕ ਸੁਣਨਾ ਪਸੰਦ ਕਰਦੇ ਆ, ਆਪਣੇ ਨਾਲ ਰਿਲੇਟ ਕਰਦੇ ਆ, ਜਿਸ ਦੇ ਵਿੱਚ ਬਾਪੂ ਜ਼ਿਮੀਦਾਰ, ਗੱਭਰੂ ਨਖਰੇ ਨਿਕਲੇ ਕਰੰਟ, ਓਏ ਹੋਏ ਓਏ ਹੋਏ ਤੇ ਹੋਰ ਬਹੁਤ ਸਾਰੇ ਗੀਤ ਸ਼ਾਮਿਲ ਨੇ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਉਹਨਾਂ ਦਾ ਲੋਰ ਲੋਰ ਗੀਤ ਵੀ ਰਿਲੀਜ਼ ਹੋਇਆ, ਜਿਸ ਨੂੰ ਦਰਸ਼ਕਾਂ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ। ਤੁਹਾਨੂੰ Jassie Gill ਦੀ ਗਾਇਕੀ ਔਰ ਐਕਟਿੰਗ ਕਿਵੇਂ ਦੀ ਲੱਗਦੀ ਹੈ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।